Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ, welcome. ਤੇ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਜਿਹੜਾ ਧਾਮੀ ਦੇ ਅਸਤੀਫਾ ਸੀ ਉਹ ਡਰਾਮਾ ਹੀ ਸੀ, ਉਹ ਨਾਮਨਜ਼ੂਰ ਹੋ ਗਿਆ? ਪਹਿਲਾਂ ਵੀ ਇਹੋ ਜਿਹੀਆਂ ਕਿਆਸਰਾਈਆਂ ਲੱਗ ਰਹੀਆਂ ਸਨ।
Thind ਸਾਹਿਬ, ਬਹੁਤ ਬਹੁਤ ਮਿਹਰਬਾਨੀ ਜੀ ਪਹਿਲਾਂ ਤਾਂ, ਤੇ ਗੁੱਡ ਮਾਰਨਿੰਗ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤਰੀਕੇ ਸਤਿ ਸ਼੍ਰੀ ਅਕਾਲ। ਅੱਜ ਮਾਂ ਬੋਲੀ ਦਿਵਸ ਵੀ ਆ, ਸਾਰਿਆਂ ਨੂੰ ਪੰਜਾਬੀ ਦੀਆਂ ਬਹੁਤ ਬਹੁਤ ਮੁਬਾਰਕਾਂ, ਪੰਜਾਬੀ ਹੋਣ ਦੀਆਂ ਬੜੀਆਂ ਬੜੀਆਂ ਮੁਬਾਰਕਾਂ। ਪੰਜਾਬ, ਪੰਜਾਬੀ, ਪੰਜਾਬੀਅਤ ਜ਼ਿੰਦਾਬਾਦ ਆ। ਤੇ ਅਗਲੀ ਗੱਲ ਇਹ ਆ ਵੀ ਅੱਜ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਆ ਤੇ ਇਸ ਮੀਟਿੰਗ ਦੇ ਵਿੱਚ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ ਨਾਮਨਜ਼ੂਰ ਕਰ ਦਿੱਤਾ ਗਿਆ। ਨਾਮਨਜ਼ੂਰ ਕਰਕੇ ਗੱਲ ਕਹੀ ਗਈ ਹੈ ਵੀ ਇੱਕ ਵਾਰ ਉਹ ਮੁੜ ਵਿਚਾਰ ਕਰਨ ਆਪਣੇ ਅਸਤੀਫੇ ਦੇ ਉੱਤੇ। ਇਹ ਗੱਲ ਕਹੀ ਗਈ ਹੈ ਕਿ ਅਸੀਂ ਧਾਮੀ ਹੋਰਾਂ ਨੂੰ ਪਰਸਨਲ ਤੌਰ ਤੇ ਵੀ ਮਿਲਾਂਗੇ ਵੀ ਉਹ ਕਿਹੜੇ-ਕਿਹੜੇ ਕਾਰਨ ਹੈਗੇ ਆ। ਸੋ ਗੱਲ ਇਹ ਜੀ ਕਿ ਧਾਮੀ ਹੋਰਾਂ ਨੇ ਅਸਤੀਫਾ ਵਾਪਸ ਲੈਣਾ ਜਾਂ ਕੀ ਹੋਣਾ, ਇਹਦੇ ਬਾਰੇ ਤਾਂ ਮੈਨੂੰ ਪਤਾ ਨਹੀਂਗਾ, ਪਰ ਗੱਲ ਇਹ ਜੀ ਕਿ ਅੱਜ ਕੱਲ੍ਹ ਨਾ ਪੰਥਕ ਸਿਆਸਤ ਜਿਹੜੀ ਭੰਬਲ ਭੂਸੇ ਇਹਦੇ ਵਿੱਚ ਹੈਗੀ ਆ, ਕਿਉਂਕਿ ਅੱਜ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਫੇਰ ਕਿਹਾ, ਉਹ ਕਹਿ ਰਹੇ ਵੀ ਭਾਈ ਜਿਹੜੇ ਕੁਝ ਕੁ ਲੋਕ ਕਾਬਜ਼ ਹੋਏ ਆ ਵੱਖ-ਵੱਖ ਸੰਸਥਾਵਾਂ ਦੇ ਉੱਤੇ, ਵੱਖ-ਵੱਖ ਅਦਾਰਿਆਂ ਤੇ, ਇਹਨਾਂ ਦੀ ਜੜ ਪੁੱਟ ਕੇ ਸੁੱਟਣ ਦੀ ਲੋੜ ਆ। ਉਧਰ ਸੋਸ਼ਲ ਮੀਡੀਆ ਦੇ ਉੱਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਖਿਲਾਫ ਵੀ ਇੱਕ ਮੁਹਿੰਮ ਜਿਹੀ ਚੱਲੀ ਪਈ ਹੈ। ਸੋ ਅਜੀਬੋ ਗਰੀਬ ਦਾ ਮਾਹੌਲ ਬਣਿਆ ਪਿਆ ਜੀ।
ਡਾਕਟਰ ਚੀਮਾ ਹਲੇ ਹੈਗੇ ਆ ਜਾਂ ਉਹਨਾਂ ਨੂੰ ਕੱਢਣ ਦੀ ਕੋਈ ਗੱਲ ਨਹੀਂ ਚੱਲੀ ਹਲੇ ਤੱਕ?
ਨਹੀਂ ਜੀ, ਹਾਂ, ਉਹਨਾਂ ਦੇ ਬਾਰੇ ਕੋਈ ਗੱਲ ਨਹੀਂ ਚੱਲੀਗੀ, ਕਿਉਂਕਿ ਜਿਹੜੀ ਇਹ 7 ਮੈਂਬਰੀ ਕਮੇਟੀ ਸੀ ਨਾ ਜੀ, ਉਹ 7 ਮੈਂਬਰੀ ਕਮੇਟੀ ਦੇ ਵਿੱਚ ਜਿਹੜੀ ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਗਈ, ਉਹਦੇ ਵਿੱਚ ਚੀਮਾ ਸਾਹਿਬ ਹੈ ਨਹੀਂ ਗੇ। ਇਹਦੇ ਵਿੱਚ 7 ਮੈਂਬਰੀ 5 ਮੈਂਬਰੀ ਰਹਿ ਗਈ, ਕਿਉਂਕਿ ਧਾਮੀ ਸਾਹਿਬ ਨੇ ਤੇ ਬਡੂੰਗਰ ਹੋਰਾਂ ਨੇ ਅਸਤੀਫਾ ਦਿੱਤਾ। ਬਾਕੀ ਰਹਿ ਗਏ ਬੀਬੀ ਸਤਵੰਤ ਕੌਰ, ਜੇਕਰ ਮੈਂ ਗਲਤ ਨਾ ਹੋਵਾਂ ਤਾਂ ਇੱਕ ਮਨਪ੍ਰੀਤ ਇਆਲੀ ਹੋਰੀਂ ਆ, ਇੱਕ ਹੈਗੇ ਜੀ ਸੰਤਾ ਸਿੰਘ ਉਮੈਦਪੁਰੀ ਤੇ ਇੱਕ ਹੈਗੇ ਇਕਬਾਲ ਸਿੰਘ ਝੁੰਦਾ, ਅਗਲੇ ਹੈਗੇ ਜੀ ਗੁਰਪ੍ਰਤਾਪ ਸਿੰਘ ਵਡਾਲਾ। ਇਹ 5 ਮੈਂਬਰ ਰਹਿ ਗਏ ਆ ਤੇ 2 ਮੈਂਬਰ ਕਿਰ ਗਏ ਆ ਜੀ।
ਅੱਛਾ ਸਰ, ਕੁਲਦੀਪ ਸਿੰਘ ਧਾਲੀਵਾਲ ਨੇ ਜਿਹੜੇ, ਉਹ ਭਗਵੰਤ ਮਾਨ ਦੇ ਨਜ਼ਦੀਕੀ ਪਾਵਰਫੁਲ ਮਿਨਿਸਟਰ ਰਹੇ ਨੇ, ਹੁਣ ਉਹਨਾਂ ਦੀ ਪਾਵਰ ਕੱਟੀ ਜਾ ਰਹੀ ਹੈ, ਉਹਨਾਂ ਤੋਂ ਕਿਹੜਾ ਮਹਿਕਮਾ ਖੋਹ ਲਿਆ?
ਦੇਖੋ ਜੀ, ਇਹਨਾਂ ਦੇ ਕੋਲੇ 2 ਮਹਿਕਮੇ ਸੀਗੇ। ਹੁਣ ਕਿਸੇ ਵੇਲੇ ਇਹਨਾਂ ਦੇ ਕੋਲੇ ਵੱਡੇ ਮਹਿਕਮੇ ਹੁੰਦੇ ਸੀਗੇ ਤੇ ਆਪਾਂ ਜਾਣਦੇ ਕਿ ਉਦੋਂ ਕੁਲਦੀਪ ਸਿੰਘ ਧਾਲੀਵਾਲ ਹੋਰਾਂ ਨੇ ਪੰਚਾਇਤ ਮਹਿਕਮੇ ਦਾ ਮੰਤਰੀ ਹੋਣ ਨਾਤੇ ਬੜੀਆਂ ਥਾਵਾਂ ਤੇ ਛਾਪੇਮਾਰੀ ਕੀਤੀ ਸੀ, ਸ਼ਾਮਲਾਟ ਦੀਆਂ ਜ਼ਮੀਨਾਂ ਛੁਡਵਾਈਆਂ ਸੀ, ਉਦੋਂ ਖਬਰਾਂ ਬੜੀਆਂ ਆਉਂਦੀਆਂ ਹੁੰਦੀਆਂ ਸੀ। ਫਿਰ ਪਤਾ ਨਹੀਂ ਅੰਦਰੂਨੀ ਕਾਰਨ ਕਿਹੜੇ ਕਿਹੜੇ ਹੋਣਗੇ, ਇਹਨਾਂ ਦੇ ਕੋਲੋਂ ਇਹ ਮਹਿਕਮਾ ਵਾਪਸ ਲੈ ਲਿਆ। ਹੁਣ ਇਹਨਾਂ ਦੇ ਕੋਲੇ 2 ਮਹਿਕਮੇ ਸੀ, ਇੱਕ ਪ੍ਰਸ਼ਾਸਨਿਕ ਸੁਧਾਰਾਂ ਬਾਰੇ ਤੇ ਦੂਜਾ ਜੀ NRI ਮਹਿਕਮੇ ਦਾ। ਹੁਣ ਇਹਨਾਂ ਦੇ ਕੋਲੋਂ ਪ੍ਰਸ਼ਾਸਨਿਕ ਸੁਧਾਰ ਵਾਪਸ ਲੈ ਲਿਆ। ਹੁਣ ਕੁਲਦੀਪ ਸਿੰਘ ਧਾਲੀਵਾਲ ਸਿਰਫ ਤੇ ਸਿਰਫ NRI ਮਹਿਕਮੇ ਦੇ ਮੰਤਰੀ ਆ, ਬਾਕੀ ਕੋਈ ਹੋਰ ਵਿਭਾਗ ਨਹੀਂ ਹੈ ਜੀ।
ਇਹ ਦਿੱਲੀ ਤੋਂ ਹੁਕਮ ਆਏ ਨੇ?
ਜਿੰਨਾ ਕੁ ਮੈਨੂੰ ਪਤਾ ਲੱਗਾ ਜੀ, ਕਹਿੰਦੇ ਵੀ ਇਹ ਕੇਜਰੀਵਾਲ ਸਾਹਿਬ ਦੇ ਤਾਂ ਕਾਫੀ ਨੇੜੇ ਆ ਤੇ ਸ਼ਾਇਦ ਉਧਰੋਂ ਤਾਂ ਹੁਕਮ ਕੋਈ ਕਿਸੇ ਹੋਰ ਰੂਪ ਦੇ ਵਿੱਚ ਹੋਣ, ਪਤਾ ਨਹੀਂ ਕਿਹੜੇ ਕਾਰਨ ਹੋਣਗੇ ਅੰਦਰੂਨੀ, ਪਰ ਕਹਿੰਦੇ ਆ ਵੀ ਭਾਈ ਕੇਜਰੀਵਾਲ ਹੋਰਾਂ ਦੇ ਕਾਫੀ ਨੇੜੇ ਹੈਗੇ ਇਹ।
ਇਹ ਆਮ ਆਦਮੀ ਪਾਰਟੀ ਦੇ MLA ਕਿਹੜੀ ਦੀ ਪਤਨੀ ਦੀ ਡੈਥ ਹੋ ਗਈ ਹੈ ਜੀ?
ਇਹ ਜੀ ਰਾਏਕੋਟ ਤੋਂ ਖਬਰ ਆਈ ਹੈ, ਦੁਖਦਾਈ ਖਬਰ ਆਈ ਹੈ। ਤੇ ਇਹ ਜਿਹੜੀ ਖਬਰ ਆਈ ਹੈ, ਹਾਕਮ ਸਿੰਘ ਠੇਕੇਦਾਰ ਜਿਹੜੇ ਕਿ ਇੱਥੋਂ ਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਆ, ਇਹਨਾਂ ਦੀ ਧਰਮ ਪਤਨੀ ਹੈ ਜਿਹੜੀ ਜਸਪਾਲ ਕੌਰ, 59 ਸਾਲ ਦੀ ਉਮਰ, ਇਹ ਪਿਛਲੇ ਕੁਝ ਕੁ ਸਮੇਂ ਤੋਂ ਬਿਮਾਰੀ ਤੋਂ ਪੀੜਤ ਸੀਗੇ ਤੇ 15 ਦਿਨਾਂ ਤੋਂ ਦਿੱਲੀ ਦੇ ਮੇਦਾਂਤਾ ਹਸਪਤਾਲ ਦੇ ਵਿੱਚ ਦਾਖਲ ਸੀਗੇ। ਅੱਜ ਇਹਨਾਂ ਨੇ ਸਵੇਰ ਦੇ ਵੇਲੇ ਆਖਰੀ ਸਾਹ ਲਏ ਆ। ਇਹਨਾਂ ਦੀ ਨੂੰਹ ਰਹਿੰਦੀ ਜੀ ਪਰਮਜੀਤ ਕੌਰ ਅਮਰੀਕਾ ਦੇ ਵਿੱਚ, ਉਹਦੇ ਪਹੁੰਚਣ ਤੋਂ ਬਾਅਦ 23 ਤਰੀਕ ਨੂੰ ਯਾਨੀ ਕਿ ਪਰਸੋਂ ਰਾਏਕੋਟ ਦੇ ਵਿੱਚ ਸੰਸਕਾਰ ਕੀਤਾ ਜਾਊਗਾ। ਤੇ ਵਿਧਾਇਕ ਹਾਕਮ ਸਿੰਘ ਦੇ 2 ਪੁੱਤ ਤੇ 2 ਧੀਆਂ ਹੈਗੀਆਂ ਤੇ ਜਿਹੜੇ ਇਹਨਾਂ ਦੇ ਸਮਰਥਕ ਆ ਉਹਨਾਂ ਦੇ ਵਿੱਚ ਸੋਗ ਦੀ ਲਹਿਰ ਹੈਗੀ।
ਅੱਛਾ, ਨਵੀਂ ਦਿੱਲੀ ਕਿਹੜੀ ਵੀਡੀਓ ਪੋਸਟ ਕੀਤੀ ਹੋਈ ਸੀ ਜਿਹੜੀ ਹਟਾਈ ਜਾ ਰਹੀ ਹੈ ਸਟੇਸ਼ਨ ਤੇ?
ਅਸਲ ਦੇ ਵਿੱਚ ਜੀ ਪਿਛਲੇ ਦਿਨੀ ਨਾ ਦਿੱਲੀ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਰੇਲਵੇ ਸਟੇਸ਼ਨ ਦੇ ਉੱਤੇ ਭਗਦੜ ਮੱਚੀ ਸੀ। ਉਸ ਭਗਦੜ ਦੇ ਵਿੱਚ ਆਪਾਂ ਜਾਣਦੇ ਜੀ ਕਿ ਕੁਝ ਕੁ ਲੋਕਾਂ ਦੀ ਮੌਤ ਹੋਈ ਸੀ, ਜੇ ਮੈਂ ਗਲਤ ਨਾ ਹੋਵਾਂ ਤਾਂ 18 ਲੋਕਾਂ ਦੀ ਮੌਤ ਹੋਈ ਸੀ ਤੇ 15 ਫਰਵਰੀ ਦੀ ਇਹ ਖਬਰ ਹੈਗੀ ਆ। ਇਸ ਮਾਮਲੇ ਦੇ ਉੱਤੇ ਕਮੇਟੀ ਬਣਾਈ ਗਈ ਹੈ, ਕਮੇਟੀ ਦੀ ਹਾਲੇ ਤੱਕ ਰਿਪੋਰਟ ਨਹੀਂ ਆਈ। ਪਰ ਗੱਲ ਇਹ ਜੀ ਕਿ ਉਸ ਦਿਨ ਹੋਇਆ ਕੀ ਸੀ, ਕਿਉਂਕਿ ਉਸ ਦਿਨ ਟ੍ਰੇਨਾਂ ਲੇਟ ਸੀ, ਪ੍ਰਯਾਗਰਾਜ ਯਾਨੀ ਕਿ ਕੁੰਭ ਦੇ ਮੇਲੇ ਦੇ ਵਿੱਚ ਜਾਣ ਵਾਲੇ ਸਾਰੇ ਲੋਕ ਸੀਗੇ, ਟ੍ਰੇਨਾਂ ਉਸ ਦਿਨ ਲੇਟ ਸੀ। ਅਚਾਨਕ ਇਹ ਗੱਲ ਕਹਿ ਦਿੱਤੀ ਗਈ ਵੀ ਭਾਈ ਪਲੇਟਫਾਰਮ ਨੰਬਰ ਬਦਲ ਗਿਆ ਤੇ ਉਸ ਤੋਂ ਬਾਅਦ ਭਗਦੜ ਮਚ ਗਈ ਤੇ ਇੱਕ ਦੂਜੇ ਦੇ ਪੈਰਾਂ ਥੱਲੇ ਆ ਆ ਕੇ 18 ਲੋਕਾਂ ਦੀ ਮੌਤ ਹੋ ਗਈ ਤੇ ਕਈ ਦਰਜਨ ਜ਼ਖਮੀ ਹੋਏ ਸੀਗੇ। ਇਹ ਜਿਹੜੀਆਂ ਵੀਡੀਓ ਆ, ਜਿਹੜੇ ਮਰ ਗਏ ਜਾਂ ਜਿਹੜੇ ਜ਼ਖਮੀ ਆ ਜਾਂ ਜਿਹੜੇ ਤੜਫ ਰਹੇ ਆ ਜਾਂ ਉੱਥੇ ਕਈ ਹੋਰ ਇਹੋ ਜਿਹੇ ਕਰੂਰ ਦ੍ਰਿਸ਼ ਸੀਗੇ, ਤੇ ਉਹ ਇਸ ਵੇਲੇ Instagram ਦੇ ਉੱਤੇ ਜਾਂ ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਪਾਈਆਂ। ਪਰ ਅੱਜ ਪਤਾ ਲੱਗਾ ਜੀ ਰੇਲ ਡਿਪਾਰਟਮੈਂਟ ਨੇ ਐਕਸ ਪਲੇਟਫਾਰਮ ਨੂੰ, ਜਿਹਨੂੰ ਪਹਿਲਾਂ Twitter ਕਹਿੰਦੇ ਹੁੰਦੇ ਸੀ, ਉਹਨੂੰ ਨੋਟਿਸ ਜਾਰੀ ਕਰਕੇ ਗੱਲ ਕਹੀ ਹੈ ਕਿ 288 ਵੀਡੀਓ ਲਿੰਕ ਹਟਾਏ ਜਾਣ ਤੇ ਇਹ ਨੋਟਿਸ ਜਾਰੀ ਕਰ ਦਿੱਤਾ ਗਿਆ। ਤੇ ਇਹ ਗੱਲ ਕਹੀ ਗਈ ਹੈ ਕਿ ਜਿਹੜਾ ਇਹ ਫੈਸਲਾ ਹੈਗਾ ਇਹ ਨੈਤਿਕਤਾ ਦੇ ਨਾਲ ਨਾਲ ਐਕਸ ਦੀ ਕੰਟੈਂਟ ਪਾਲਿਸੀ ਦੇ ਵੀ ਖਿਲਾਫ ਹੈਗਾ। ਸੋ ਵੇਹਨੇ ਵੀ ਭਾਈ ਇਹ ਕਦੋਂ ਡਿਲੀਟ ਕੀਤੀਆਂ ਜਾਂਦੀਆਂ, ਪਰ ਵਿਭਾਗ ਨੇ ਗੱਲ ਕਹੀ ਹੈ ਵੀ ਇਹ ਸਾਰੀਆਂ ਵੀਡੀਓ ਡਿਲੀਟ ਕੀਤੀਆਂ ਜਾਣ ਕਿਉਂਕਿ ਇਹਨੂੰ ਦੇਖ ਕੇ ਲੋਕਾਂ ਦੀ ਮਨੋਸਥਿਤੀ ਖਰਾਬ ਹੋ ਸਕਦੀ ਹੈ, ਕਾਨੂੰਨ ਵਿਵਸਥਾ ਦੀ ਸਥਿਤੀ ਦੇ ਉੱਤੇ ਵੀ ਅਸਰ ਪੈ ਸਕਦਾ ਜੀ।
ਅੱਛਾ, ਇੱਕ ਗੱਲ ਹੋਰ, ਜਿਹੜੇ ਜਹਾਜ਼ ਭਰ ਭਰ ਕੇ ਆਏ ਸੀ ਅਮਰੀਕਾ ਤੋਂ, ਉਹਨਾਂ ਇਲੀਗਲ ਇਮੀਗ੍ਰੈਂਟਸ ਦੇ ਪੰਜਾਬ ਅੰਮ੍ਰਿਤਸਰ ਸਾਹਿਬ ਉਤਾਰੇ ਗਏ ਸਨ, ਉਹਨਾਂ ਮੁੰਡਿਆਂ ਨੂੰ ਕਹਿੰਦੇ ਪੱਗ ਨਹੀਂ ਬੰਨ੍ਹਣ ਦਿੱਤੀ। ਅਮਰੀਕਨ ਫੌਜੀ ਕਹਿੰਦੇ ਸੀ ਕਿ ਖੁਦਕੁਸ਼ੀ ਦਾ ਡਰ ਸੀ ਕਿ ਗਲ 'ਚ ਪਾ ਕੇ ਖੁਦਕੁਸ਼ੀ ਨਾ ਕਰ ਲੈਣ। ਦੂਜੇ ਪਾਸੇ ਇਹ ਵੀ ਗੱਲ ਸੀ ਕਿ ਕੇਸਾਂ ਦੀ ਬੇਅਦਬੀ ਹੋਈ ਆ। ਹੁਣ ਡਿਵੈਲਪਮੈਂਟ ਕੀ ਹੋਈ ਇਸ ਕੇਸ ਦੇ ਵਿੱਚ?
ਦੇਖੋ ਜੀ, ਇਸ ਮਾਮਲੇ ਦੇ ਵਿੱਚ ਡਿਵੈਲਪਮੈਂਟ ਸਿੰਘ ਸਾਹਿਬ ਇਹ ਹੋਈ ਹੈ ਜੀ ਕਿ ਭਾਰਤ ਦੇ ਵਿਦੇਸ਼ ਵਿਭਾਗ ਦੇ ਸਕੱਤਰ ਨੇ ਇਹ ਗੱਲ ਕਹੀ ਹੈ ਕਿ ਅਸੀਂ ਅਮਰੀਕਾ ਦੀ ਸਰਕਾਰ ਦੇ ਨਾਲ ਗੱਲ ਕੀਤੀ ਹੈ, ਉਹਨਾਂ ਨੂੰ ਆਪਣਾ ਇਤਰਾਜ਼ ਦਰਜ ਕਰਵਾਇਆ ਕਿ ਭਾਈ ਤੁਸੀਂ ਸਾਡੇ ਦੇਸ਼ ਦੇ ਨਾਗਰਿਕਾਂ ਦੀਆਂ ਧਾਰਮਿਕ ਭਾਵਨਾਵਾਂ ਦਾ ਸਤਿਕਾਰ ਕਰੋ, ਵਾਪਸ ਭੇਜਣਾ ਤੁਹਾਡਾ ਅਧਿਕਾਰ ਹੈ, ਜਿਹੜੇ ਇਨਲੀਗਲ ਬੰਦੇ ਆ ਵਾਪਸ ਭੇਜਣੇ ਚਾਹੀਦੇ ਆ। ਪਰ ਗੱਲ ਇਹ ਜੀ ਕਿ ਜੇਕਰ ਤੁਸੀਂ ਭਾਵਨਾਵਾਂ ਦਾ ਸਤਿਕਾਰ ਨਹੀਂ ਕਰੋਗੇ ਧਾਰਮਿਕ ਦਾ, ਤਾਂ ਫਿਰ ਇਹ ਮੁੱਦਾ ਹੋਰ ਬਣਦਾ। ਉਹਨਾਂ ਨੇ ਗੱਲ ਕਹੀ ਹੈ ਕਿ ਅਸੀਂ ਆਪਣਾ ਇਤਰਾਜ਼ ਜ਼ਾਹਰ ਕਰਵਾਤਾ ਕਿਉਂਕਿ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਹੁਣ ਮੈਨੇ ਵੀ ਭਾਈ ਪਹਿਲੀ ਗੱਲ ਤਾਂ ਵੀ ਜਹਾਜ਼ ਕੋਈ ਆਉਂਦਾ ਕਿ ਨਹੀਂ ਆਉਂਦਾ ਵਾਪਸ, ਹੁਣ ਤੇ ਜੇਕਰ ਆਉਂਦੇ ਆ ਤੇ ਭਾਈ ਉਹ 'ਚ ਕਿੰਨੇ ਪੰਜਾਬੀ ਹੁੰਦੇ ਇਹਦੇ ਬਾਰੇ ਤਾਂ ਕੁਝ ਕਹਿ ਨਹੀਂ ਸਕਦੇ। ਉੱਦਾਂ ਜਿੰਨੀ ਕੁ ਮੈਨੂੰ ਜਾਣਕਾਰੀ ਮਿਲੀ ਹੈ, 299 ਭਾਰਤੀ ਆ, ਅਫਗਾਨਿਸਤਾਨ ਦੇ, ਵੀਅਤਨਾਮ ਦੇ, ਚੀਨ ਦੇ ਆ, ਪਾਕਿਸਤਾਨ ਦੇ ਆ, ਕੁਝ ਹੋਰ ਥਾਵਾਂ ਦੇ, ਪਨਾਮਾ ਦੇ ਹੋਟਲ ਦੇ ਵਿੱਚ ਰੱਖੇ ਹੋਏ ਆ। ਉਹਨਾਂ 299 ਦੇ ਵਿੱਚੋਂ ਕਹਿੰਦੇ 50 ਭਾਰਤੀ ਆ। ਇਹਨਾਂ 50 ਦੇ ਵਿੱਚੋਂ ਕਿੰਨੇ ਪੰਜਾਬੀ ਇਹਦੇ ਬਾਰੇ ਕੁਝ ਪਤਾ ਨਹੀਂਗਾ। ਪਰ ਗੱਲ ਇਹ ਕਿ ਪਿਛਲੇ ਦਿਨੀ ਜਦੋਂ ਜਹਾਜ਼ ਉਤਰਿਆ ਸੀਗਾ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ, ਉਦੋਂ ਕੁਝ ਨੌਜਵਾਨਾਂ ਦੇ ਸਿਰਾਂ ਦੇ ਉੱਤੇ ਦਸਤਾਰਾਂ ਨਹੀਂ ਸੀਗੀਆਂ। ਇੱਕ ਨੌਜਵਾਨ ਮਨਦੀਪ ਸਿੰਘ ਨੇ ਗੱਲ ਕਹੀ ਸੀ ਵੀ ਸਾਨੂੰ ਜਹਾਜ਼ ਦੇ ਵਿੱਚ ਚੜਾਉਣ ਵੇਲੇ ਤੇ ਪੱਗ ਲਵਾ ਕੇ ਡਸਟਬਿਨ 'ਚ ਸੁੱਟਤੀ ਸੀਗੀ। ਫਿਰ ਸ਼੍ਰੋਮਣੀ ਕਮੇਟੀ ਏਅਰਪੋਰਟ ਤੇ ਦਸਤਾਰਾਂ ਲੈ ਕੇ ਪਹੁੰਚੀ ਸੀ, ਉਹਨੇ ਫਿਰ ਦਸਤਾਰਾਂ ਮੁੰਡਿਆਂ ਨੇ ਬੰਨ੍ਹੀਆਂ ਸੀਗੀਆਂ। ਸੋ ਸ਼ਾਇਦ ਇਹਨਾਂ ਗੱਲਾਂ ਨੂੰ ਮੁੱਖ ਰੱਖ ਕੇ ਵਿਦੇਸ਼ ਵਿਭਾਗ ਦੇ ਵੱਲੋਂ ਅਮਰੀਕੀ ਸਰਕਾਰ ਦੇ ਕੋਲ ਇਤਰਾਜ਼ ਜ਼ਾਹਰ ਕੀਤਾ ਗਿਆ, ਪਰ ਇਹਦੇ ਉੱਤੇ ਅਮਲ ਕਿੰਨਾ ਕੁ ਹੋਊਗਾ ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ।
ਅੱਛਾ, ਜਿਹੜਾ ਇੱਕ ਨੌਜਵਾਨ ਮੁੰਡਾ ਕਿਸਾਨ ਆਪਣੇ ਅੰਦੋਲਨ ਦੇ ਵਿੱਚ ਸ਼ਹੀਦ ਹੋ ਗਿਆ ਸੀ ਸ਼ੁਭਕਰਨ, ਉਹਦਾ ਬੁੱਤ ਕਿੱਥੇ ਲਾਇਆ ਗਿਆ ਜੀ?
ਇਹ ਜੀ ਬੁੱਤ ਦੇ ਪਿੰਡ ਦੇ ਵਿੱਚ ਲਾਇਆ ਗਿਆ, ਬੱਲੋਂ ਪਿੰਡ ਦੇ ਵਿੱਚ ਲਾਇਆ ਗਿਆ। ਬੱਲੋਂ ਪਿੰਡ ਆ ਰਾਮਪੁਰਾ ਫੂਲ ਦੇ ਕੋਲ, ਉਸ ਪਿੰਡ ਦੇ ਵਿੱਚ ਇਸ ਨੌਜਵਾਨ ਦਾ ਬੁੱਤ ਲੱਗਾ। ਆਪਾਂ ਜਾਣਦੇ ਕਿ ਪਿਛਲੇ ਸਾਲ ਹਰਿਆਣੇ ਦੇ ਪੁਲਿਸ ਕਰਮਚਾਰੀਆਂ ਦੀ ਗੋਲੀ ਦੇ ਕਰਕੇ ਇਹ ਮੁੰਡਾ ਜਵਾਨ ਉਮਰੇ ਸ਼ੁਭਕਰਨ ਸਿੰਘ ਸ਼ਹੀਦ ਹੋ ਗਿਆ ਸੀ, ਮੌਤ ਦੀ ਬੁੱਕਲ 'ਚ ਚਲਾ ਗਿਆ ਸੀ। ਤੇ ਅੱਜ ਕਿਸਾਨਾਂ ਨੇ ਇਹਦੀ ਪਹਿਲੀ ਬਰਸੀ ਵੀ ਮਨਾਈ ਆ। ਪਿੰਡ ਦੇ ਵਿੱਚ ਜਦੋਂ ਬੁੱਤ ਲਾਇਆ ਗਿਆ ਤਾਂ ਪੂਰਾ ਪਰਿਵਾਰ ਬਹੁਤ ਭਾਵੁਕ ਹੋਇਆ, ਭੁੱਬੀ ਰੋਇਆ ਅੱਜ। ਤੇ ਅਗਲੀ ਗੱਲ ਇਹ ਜੀ ਕਿ ਕੱਲ੍ਹ ਨੂੰ ਜਦੋਂ ਆਪਾਂ ਇਸ ਵੇਲੇ ਜਦੋਂ ਅੱਜ ਗੱਲ ਕਰ ਰਹੇ 10:48 ਤੇ 21 ਤਰੀਕ ਨੂੰ, ਤੇ ਕੱਲ੍ਹ ਨੂੰ ਸ਼ਾਇਦ ਇਸ ਵੇਲੇ ਕੇਂਦਰ ਦੇ ਮੰਤਰੀਆਂ ਨਾਲ ਜਿਹੜੇ ਕਿਸਾਨਾਂ ਦੀ ਮੀਟਿੰਗ ਹੋ ਰਹੀ ਹੋਵੇ, ਕਿਉਂਕਿ ਜਦੋਂ ਮੀਟਿੰਗ ਸ਼ੁਰੂ ਹੁੰਦੀ ਆ 8-9 ਵਜੇ ਸ਼ੁਰੂ ਹੁੰਦੀ ਹੈ, 3-4 ਘੰਟੇ ਚੱਲਦੀ ਹੁੰਦੀ ਆ। ਸੋ ਮੀਟਿੰਗ ਦੇ ਵਿੱਚ ਕੀ ਨਿਕਲਦਾ ਹੈ ਕੱਲ੍ਹ ਨੂੰ ਪਤਾ ਲੱਗੂਗਾ। ਪਰ ਇਹ ਹੈ ਵੀ ਕੱਲ੍ਹ ਨੂੰ ਦੂਜੀ ਮੀਟਿੰਗ ਹੋਣੀ ਆ ਪਿਛਲੇ ਕਾਫੀ ਲੰਮੇ ਸਮੇਂ ਦੇ ਗੈਪ ਤੋਂ ਬਾਅਦ। ਪਿਛਲੀ ਵਾਰ ਜਿਹੜੇ ਹੈਗੇ ਨੇ ਚੌਹਾਨ, ਸ਼ਿਵਰਾਜ ਸਿੰਘ ਚੌਹਾਨ, ਉਹ ਨਹੀਂ ਸੀ ਪਹੁੰਚ ਸਕੇ, ਪਰ ਕੱਲ੍ਹ ਦੀ ਮੀਟਿੰਗ ਦੇ ਵਿੱਚ ਆ ਰਹੇ ਆ ਜੀ।
7 ਕਰੋੜ ਦੀ ਠੱਗੀ ਦਾ ਕੀ ਮਾਮਲਾ ਇਹ? ਸੁਪਰੀਮ ਕੋਰਟ ਦੀ ਕੀ ਦਖਲਅੰਦਾਜ਼ੀ ਹੈ?
ਇਹ ਜੀ ਮੈਂ ਬਹੁਤ ਹੈਰਾਨ ਹੋਇਆ ਸਿੰਘ ਸਾਹਿਬ। ਮੈਂ ਤਾਂ ਨਾ ਪਹਿਲਾਂ ਇਹਨੂੰ 3-4 ਵਾਰੀ ਖਬਰ ਨੂੰ ਘਰੋੜ ਘਰੋੜ ਕੇ ਚਿੱਥ ਚਿੱਥ ਕੇ ਪੜ੍ਹਿਆ। ਮੈਂ ਕਿਹਾ ਵੀ ਕਿਤੇ ਮੈਨੂੰ ਸਮਝ ਲੱਗਣ ਦੇ ਵਿੱਚ ਗਲਤੀ ਨਾ ਹੋਵੇ, ਪਰ ਉਹ ਮੇਰੀ ਸਮਝ ਦੇ ਵਿੱਚ ਗਲਤੀ ਨਹੀਂ ਸੀ, ਖਬਰ ਹੀ ਇਹੋ ਜਿਹੀ ਆ। ਦੇਖੋ, ਠੱਗਾਂ ਨੂੰ ਅਸੀਂ ਬਹੁਤ ਤਰੀਕਿਆਂ ਦੇ ਨਾਲ ਲੁੱਟਦੇ ਜਿਹੜੇ ਲੋਕਾਂ ਨੂੰ ਦੇਖਦੇ ਹਾਂ। ਕੋਈ ਅੱਜ ਕੱਲ੍ਹ ਡਿਜੀਟਲ ਅਰੈਸਟ ਕਰ ਲੈਂਦਾ, ਕੋਈ ਕਹਿੰਦਾ ਜੀ OTP ਦੇ ਦਿਓ। ਅੱਜ ਕੱਲ੍ਹ ਠੱਗ, ਸਾਈਬਰ ਠੱਗ ਬਹੁਤ ਵੱਡੇ ਪੱਧਰ ਤੇ ਆ। ਪਰ ਅੱਜ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇਸ ਮਸਲੇ ਦੀ ਸੁਣਵਾਈ ਹੋਈ ਆ। ਇਹਦੇ ਵਿੱਚ 7 ਕਰੋੜ ਦੀ ਠੱਗੀ ਇੱਕ ਲੁਧਿਆਣੇ ਦੇ ਕਾਰੋਬਾਰੀ ਦੇ ਨਾਲ ਬਹੁਤ ਵੱਡੇ ਪੱਧਰ ਤੇ ਵੱਜੀ ਆ। ਉਹ ਜਿਹੜੇ ਬੰਦੇ ਆ ਕਹਿੰਦੇ ਜੀ ਅਸੀਂ CBI ਦੇ ਅਧਿਕਾਰੀ ਆ, ਤੁਹਾਡੇ ਖਿਲਾਫ ਕਾਨੂੰਨੀ ਕਾਰਵਾਈ ਹੋ ਰਹੀ ਆ। ਬੰਦਾ ਕਹਿੰਦਾ ਜੀ ਇਹ ਦੱਸੋ ਜੀ ਕਿ ਮੈਨੂੰ ਤਾਂ ਮੇਰੇ ਖਿਲਾਫ ਸੰਮਣ ਕਿੱਥੇ ਆ? ਨਾਲ ਦੀ ਨਾਲ WhatsApp ਤੇ ਸੰਮਣ ਆ ਗਏ। ਉਹ ਕਹਿੰਦੇ ਜੀ ਕਿ ਮੇਰੇ ਤਾਂ ਕਦੇ ED ਦਾ ਫੋਨ ਆ ਗਿਆ, ਕਹਿੰਦੇ ਜੀ ਮੇਰੇ ਖਿਲਾਫ ਕੀ ਵਾਰੰਟ ਆ ਇਹਦੇ? ਉਹਨਾਂ ਨੇ ED ਦੇ ਵਾਰੰਟ ਭੇਜਤੇ, ਸਟੈਂਪ ਲੱਗੀ ਹੋਈ ਆ, ਲੈਟਰ ਹੈਡ ਦੇ ਉੱਤੇ ਸਾਰਾ ਕੁਝ ਹੈਗਾ। ਫਿਰ ਇਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਵੀ ਹੈ ਜਿਹੜੀ ਵੀਡੀਓ ਕਾਨਫਰੰਸਿੰਗ ਦੇ ਰਾਹੀਂ ਕਰਵਾਤੀ।
ਇਹ ਕਹਿੰਦੇ ਵੀ ਅੱਜ ਚੀਫ ਜੱਜ ਛੁੱਟੀ ਦੇ ਉੱਤੇ ਆ ਤੇ ਉਹਨਾਂ ਦੀ ਥਾਂ ਦੇ ਉੱਤੇ DY Chandrachud ਸਾਹਿਬ ਦੀ ਥਾਂ ਦੇ ਉੱਤੇ ਹੋਰ ਨੂੰ ਬਿਠਾ ਕੇ ਤੇ ਸੁਣਵਾਈ ਵੀ ਕਰਤੀ ਆ। ਸੋ ਸਮੇਂ-ਸਮੇਂ ਦੇ ਉੱਤੇ ਇਸ ਬੰਦੇ ਨੂੰ ਡਰਾ ਕੇ ਧਮਕਾ ਕੇ 7 ਕਰੋੜ ਰੁਪਈਆ ਕਹਿੰਦੇ ਵੀ ਇਹਨਾਂ ਨੇ ਵੱਖੋ ਵੱਖਰੇ ਅਕਾਊਂਟ 'ਚ ਪਵਾ ਲਿਆ। ਹੁਣ ਇਸ ਮਾਮਲੇ ਦੇ ਉੱਤੇ ਸੁਣਵਾਈ ਚੱਲ ਰਹੀ ਹੈ ਜੀ।
ਅੱਛਾ ਟਹਿਣਾ ਜੀ, 40 ਸਾਲ ਹੋ ਗਏ ਸੱਜਣ ਕੁਮਾਰ ਨੂੰ ਸਜ਼ਾ ਨਹੀਂ ਹੋਈ। ਪਹਿਲਾਂ ਤਾਂ ਮੁਕੱਦਮਾ ਬਹੁਤ ਲਮਕਾ ਦਿੱਤਾ ਗਿਆ, ਹੁਣ ਜੇ ਕਨਵਿਕਸ਼ਨ ਹੋਈ ਹੋਈ ਆ ਤਾਂ ਉਸ ਤੋਂ ਬਾਅਦ ਆਨਾਕਾਨੀ ਕੀਤੀ ਜਾ ਰਹੀ ਹੈ ਸਜ਼ਾ ਸੁਣਾਉਣ ਦੇ ਵਿੱਚ। ਹੁਣ ਮੇਰਾ ਖਿਆਲ ਹੈ ਫਿਰ ਮੁਲਤਵੀ ਕਰ ਦਿੱਤੀ ਹੈ ਉਹਨਾਂ ਨੇ। ਇਹਦੀ ਵਜ੍ਹਾ ਕੀ ਹੈ? ਜੁਡੀਸ਼ਰੀ 'ਚ ਕੋਈ ਦਮ ਨਹੀਂ ਜਾਂ ਕੋਈ ਹੋਰ ਫੋਰਸਸ ਨੇ ਜਿਹੜੀਆਂ ਚਾਹੁੰਦੀਆਂ ਨੇ ਕਿ ਇਹਨੂੰ ਸਜ਼ਾ ਹੋਵੇ?
ਆ ਦੇਖੋ ਇਹ ਨਾ ਦੇਖੋ, ਇੱਕ ਤਾਂ ਗੱਲ ਇਹ ਜੀ ਕਿ ਜਿਹੜੇ ਉਸ ਵੇਲੇ ਦੇ ਪੀੜਤ ਪਰਿਵਾਰ ਹੈ ਨਾ, ਕਿਉਂਕਿ ਉਦੋਂ ਦੋ ਜਣਿਆਂ ਦੇ ਕਤਲ ਦੇ ਮਾਮਲੇ ਦੇ ਵਿੱਚ ਇਹਨੂੰ ਦੋਸ਼ੀ ਕਰਾਰ ਦਿੱਤਾ ਗਿਆ। ਦਿੱਲੀ ਸਰਸਵਤੀ ਵਿਹਾਰ ਦਾ ਮਾਮਲਾ, 84 ਦਾ ਮਾਮਲਾ। ਦੂਜੀ ਗੱਲ ਮਹੱਤਵਪੂਰਨ ਇਹ ਆ ਵੀ ਉਹ ਵੇਲੇ ਦੇ ਮਾਮਲੇ ਦੇ ਵਿੱਚ ਹੁਣ 41 42 ਸਾਲਾਂ ਬਾਅਦ ਇਹਨੂੰ ਦੋਸ਼ੀ ਕਰਾਰ ਦਿੱਤਾ ਗਿਆ। ਉਹਨਾਂ ਦੇ ਅਗਲੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਮੌਤ ਦੀ ਸਜ਼ਾ ਦੀ ਮੰਗ ਕੀਤੀ ਜਾ ਰਹੀ ਹੈ ਵੀ ਭਾਈ ਫਾਂਸੀ ਦਿੱਤੀ ਜਾਵੇ, ਪਰ ਅਦਾਲਤ ਦੇ ਵੱਲੋਂ ਪਤਾ ਲੱਗਾ ਜੀ 25 ਤਰੀਕ ਤੱਕ ਫੈਸਲਾ ਰਾਖਵਾਂ ਰੱਖ ਲਿਆ ਗਿਆ। ਹੁਣ 25 ਤਰੀਕ ਨੂੰ ਪਤਾ ਲੱਗੂਗਾ ਵੀ ਕਿਹੜੀ ਸਜ਼ਾ ਸੁਣਾਈ ਜਾਂਦੀ ਹੈ। ਵੈਸੇ ਇਹੋ ਜਿਹੇ ਕੇਸ ਦੇ ਵਿੱਚ ਹੀ ਤਿਹਾੜ ਜੇਲ੍ਹ ਦੇ ਵਿੱਚ ਸੱਜਣ ਕੁਮਾਰ ਇਸ ਵੇਲੇ ਸਜ਼ਾ ਕੱਟ ਰਿਹਾ ਹੈ।
ਨਹੀਂ, ਸਜ਼ਾ ਤਾਂ ਕੱਟ ਰਿਹਾ, ਪਰ ਜਿਹੜੀ ਇਹਦੇ 'ਚ ਸਜ਼ਾ ਮਿਲਣੀ ਸੀ ਉਹ ਸਜ਼ਾ ਦੇਣ ਤੋਂ ਅੱਗੇ ਅੱਗੇ ਪਾਈ ਜਾ ਰਹੀ ਹੈ, ਤਾਂ ਕਰਕੇ ਲੋਕ ਮੇਰਾ ਖਿਆਲ ਆ ਅਪਸੈਟ ਨੇ।
ਹਾਂ, ਇਹਦੇ ਪਿੱਛੇ ਹੋ ਸਕਦਾ ਸਿੰਘ ਸਾਹਿਬ ਕੋਈ ਟੈਕਨੀਕਲ ਕਾਰਨ ਹੋਵੇ, ਹੋ ਸਕਦਾ ਵੀ ਭਾਈ ਦੇਖੋ ਜੁਡੀਸ਼ਰੀ ਦੇ ਸਿਸਟਮ ਦੇ ਵਿੱਚ ਪਤਾ ਨਹੀਂ ਅੰਦਰ ਖਾਤੇ ਕਿਹੜੀਆਂ ਕਿਹੜੀਆਂ ਗੱਲਾਂ ਹੋਣਗੀਆਂ, ਪਰ ਮੇਰਾ ਖਿਆਲ ਹੈ ਵੀ 25 ਤਰੀਕ ਨੂੰ ਇਹਦੇ ਬਾਰੇ ਮਾਮਲਾ ਕਲੀਅਰ ਹੋ ਜਾਊਗਾ ਵੀ ਭਾਈ 25 ਤਰੀਕ ਨੂੰ ਸ਼ਾਇਦ ਸੁਣਾ ਦਿੱਤੀ ਜਾਵੇ। ਜਦੋਂ ਅੱਜ ਤੋਂ ਪਹਿਲਾਂ ਵੀ ਕਈ ਜਿਹੜੇ ਦੋਸ਼ੀ ਕਰਾਰ ਦਿੱਤੇ ਗਏ ਆ, ਉਹਨਾਂ ਦੀ ਆਮ ਤੌਰ ਦੇ ਉੱਤੇ ਸਜ਼ਾ ਇਹ ਪਤਾ ਲੱਗਦਾ ਹੁੰਦਾ ਜੀ ਕਿ ਇਹ ਅਗਲੇ ਹਫ਼ਤੇ ਦੇ ਉੱਤੇ ਪੈ ਗਈ, ਅੱਜ ਜੱਜ ਨੇ ਸੁਣਵਾਈ ਨਹੀਂ ਕੀਤੀ ਇਸ ਮਸਲੇ ਦੇ ਉੱਤੇ, ਅੱਜ ਜੱਜ ਨਹੀਂ ਆਇਆਗਾ, ਉਹ ਅਗਲੇ ਹਫ਼ਤੇ ਦੇ ਉੱਤੇ ਪੈ ਗਈ ਆ। ਸ਼ਾਇਦ ਕੋਈ ਨਾ ਕੋਈ ਇਹਦਾ ਟੈਕਨੀਕਲ ਕਾਰਨ ਹੋਵੇ ਜੀ।
ਤੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਯੰਗ ਮੁੰਡਿਆਂ ਦੀ ਗਿਣਤੀ ਵੱਧ ਗਈ ਆ।
ਹਾਂ ਬਿਲਕੁਲ ਜੀ, ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਨੌਜਵਾਨ ਮੁੱਛ ਫੁੱਟਾਂ ਦੀ ਜਿਹੜੀ ਗਿਣਤੀ ਕਾਫੀ ਵੱਧ ਗਈ ਆ। ਇਹ ਬੜੀ ਚਿੰਤਾ ਵਾਲੀ ਗੱਲ ਆ ਵੀ ਪੰਜਾਬ ਦੀ ਜਵਾਨੀ ਦਾ ਪਤਾ ਤਾਂ ਇੱਥੋਂ ਹੀ ਲੱਗਣਾ ਨਾ ਵੀ ਕਿਹੜੇ ਰਾਹ ਨੂੰ ਤੁਰੀ ਹੋਈ ਆ। ਪਰ ਮੈਂ ਸਾਰੇ ਨਹੀਂ ਕਹਿੰਦਾ ਵੀ ਕੁਝ ਕੁ ਲੋਕ ਆ ਜਿਹੜੇ ਉਹ ਲੀਹੋਂ ਲੱਥ ਗਏ ਆ। ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ 18 ਤੋਂ ਲੈ ਕੇ 20 ਸਾਲ ਦੇ ਜਿਹੜੇ ਮੁੰਡੇ ਆ, ਉਹਨਾਂ ਦੀ ਗਿਣਤੀ ਲਗਭਗ 1124 ਹੋ ਚੁੱਕੀ ਹੈ ਜੀ, 1124। ਇਹਨਾਂ ਦੇ ਵਿੱਚੋਂ ਨੌਜਵਾਨ ਜਿਹੜੇ ਇਹ ਆ, ਇਹ ਨਸ਼ਿਆਂ ਦੇ ਆਦੀ ਆ ਤੇ ਲੁੱਟ ਖੋਹ ਦੇ ਕੇਸ ਦੇ ਵਿੱਚ ਅੰਦਰ ਆਏ ਆ। ਇੱਕ ਹੋਰ ਅੰਕੜਾ ਆਇਆ ਵੀ 18 ਤੋਂ ਲੈ ਕੇ 30 ਸਾਲ ਦੇ ਨੌਜਵਾਨਾਂ ਦੀ ਗਿਣਤੀ ਹੈ ਜਿਹੜੀ ਜੇਲ੍ਹਾਂ ਦੇ ਵਿੱਚ, ਪੰਜਾਬ ਦੀਆਂ ਜੇਲ੍ਹਾਂ 'ਚ 15,304 ਹੈ, ਜਿਹੜੀ ਟੋਟਲ ਗਿਣਤੀ ਦਾ ਲਗਭਗ 50.5% ਬਣਦੀ ਹੈ। 20 ਤੋਂ 30 ਸਾਲ ਉਮਰ ਵਰਗ ਦੇ ਵਿੱਚ 255 ਕੁੜੀਆਂ ਵੀ ਜੇਲ੍ਹ ਦੇ ਵਿੱਚ ਬੰਦ ਹੈਗੀਆਂ।
ਟਹਿਣਾ ਜੀ, ਹੁਣ ਦਿੱਲੀ ਦੇ ਮੁੱਖ ਮੰਤਰੀ ਮਿਸਿਸ ਗੁਪਤਾ ਜਦ ਤੋਂ ਬਣੇ ਆ, ਆਮ ਆਦਮੀ ਪਾਰਟੀ ਦੇ ਆਤਸ਼ੀ ਤੇ ਹੋਰ ਜਿਹੜੇ ਅਹਿਲਕਾਰ ਨੇ, ਇਹਨਾਂ ਦੀਆਂ ਸਹੂਲਤਾਂ ਬੰਦ ਕਰਤੀਆਂ ਉਹਨਾਂ ਨੇ।
ਹਾਂ ਬਿਲਕੁਲ ਜੀ, ਵੈਸੇ ਨਿਯਮਾਂ ਦੇ ਮੁਤਾਬਕ ਬੰਦ ਹੋਣੀਆਂ ਵੀ ਚਾਹੀਦੀਆਂ, ਬੰਦ ਕਰ ਵੀ ਦਿੱਤੀਆਂ। ਤੇ ਦੂਜੀ ਗੱਲ ਮਹੱਤਵਪੂਰਨ ਇਹ ਆ ਵੀ ਅੱਜ ਆਤਿਸ਼ੀ ਸਮੇਤ ਜਿੰਨੇ ਵੀ ਸਾਬਕਾ ਮੰਤਰੀ ਆ ਉਹਨਾਂ ਸਾਰਿਆਂ ਦੀਆਂ ਸਹੂਲਤਾਂ ਨੂੰ ਬੰਦ ਕਰ ਦਿੱਤਾ ਗਿਆ। ਤੇ ਤੀਜੀ ਗੱਲ ਮਹੱਤਵਪੂਰਨ ਇਹ ਆ ਵੀ ਆਤਿਸ਼ੀ ਨੂੰ ਦੇ ਨਾਲ ਜਿਹੜੇ ਅਧਿਕਾਰੀ ਲੱਗੇ ਸੀ ਉਹਨਾਂ ਨੂੰ ਉਹਨਾਂ ਦੇ ਵਾਪਸ ਡਿਪਾਰਟਮੈਂਟ ਦੇ ਵਿੱਚ, ਜਿਹੜੇ ਡਿਪਾਰਟਮੈਂਟ ਦੇ ਵਿੱਚੋਂ ਆਏ ਸੀ, ਤੇ ਉਹਨਾਂ ਨੂੰ ਕਿਹਾ ਜੀ ਕਿ ਤੁਸੀਂ ਉੱਥੇ ਜਾ ਕੇ Report ਕਰੋ। ਤੇ ਅੱਜ ਮਹੱਤਵਪੂਰਨ ਮੀਟਿੰਗ ਵੀ ਕੀਤੀ ਆ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਦੇ ਨਾਲ ਰੇਖਾ ਗੁਪਤਾ ਨਵੀਂ ਮੁੱਖ ਮੰਤਰੀ ਨੇ। ਉਹਨਾਂ ਨੇ ਕਿਹਾ ਜੀ ਕਿ ਅਸੀਂ ਕਿਸੇ ਵੀ ਤਰ੍ਹਾਂ ਦੀ ਵਿੱਚ ਕੋਈ ਢਿੱਲ ਮੱਠ ਨਹੀਂ ਵਰਤਾਂਗੇ। ਅਸੀਂ ਜਿਹੜੇ ਪਾਣੀ ਦੇ ਮਾਮਲੇ ਦੇ ਉੱਤੇ ਜਾਂ ਜਿਹੜੇ ਮੁਹੱਲਾ ਕਲੀਨਿਕਾਂ ਦੇ ਮਾਮਲੇ ਦੇ ਉੱਤੇ ਜਾਂ ਪ੍ਰਦੂਸ਼ਣ ਦੇ ਮਾਮਲੇ ਦੇ ਉੱਤੇ ਜਾਂ ਟ੍ਰੈਫਿਕ ਦੇ ਮਾਮਲੇ ਦੇ ਉੱਤੇ, ਸੜਕਾਂ ਦੇ ਮਾਮਲੇ ਦੇ ਉੱਤੇ ਬਣਦੇ ਸਰਦੇ ਕੰਮ ਵੇਲੇ ਸਿਰ ਹੀ ਕਰ ਦੇਣੇ ਆ। ਤੇ ਅੱਜ ਉਹਨਾਂ ਨੇ ਇਹ ਵੀ ਗੱਲ ਕਹੀ ਵੀ ਜਿਹੜਾ ਕੇਜਰੀਵਾਲ ਨੇ ਰੈਨੋਵੇਟ ਕਰਵਾਇਆ ਸੀਗਾ ਆਪਦਾ ਬੰਗਲਾ, ਜਿਹਨੂੰ ਸ਼ੀਸ਼ ਮਹਿਲ ਕਿਹਾ ਗਿਆ ਸੀ, ਕਹਿੰਦੇ ਵੀ ਉਹਦੇ 'ਚ ਨਹੀਂ ਰਹਿਣਾ ਜੀ।
ਨਹੀਂ ਰਹਿਣਾ?
ਨਹੀਂ ਰਹਿਣਾ ਜੀ, ਨਹੀਂ ਰਹਿਣਾ ਕਹਿੰਦੇ।
ਅੱਛਾ, ਫਿਰ ਹੁਣ ਉਹ ਇੰਨਾ ਮਹਿੰਗਾ ਬੰਗਲਾ ਖਾਲੀ ਰਹੇਗਾ ਜਾਂ ਕਿਸੇ ਹੋਰ ਮਿਨਿਸਟਰ ਨੂੰ ਦੇ ਦਿੱਤਾ ਗਿਆ?
ਦੇਖੋ ਅਸਲ ਦੇ ਵਿੱਚ ਜੀ ਉਹਦੀ ਨਾ ਅਸਲ ਦੇ ਵਿੱਚ ਇਨਕੁਆਰੀ ਹੋਣੀ ਹੈ ਵੀ ਭਾਈ ਇੰਨਾ ਪੈਸਾ ਕਿਉਂ ਲਾਇਆ ਤੇ ਕਿਵੇਂ ਕਿਵੇਂ ਲਾਇਆ।
ਇਨਕੁਆਇਰੀ ਕਰਕੇ ਫਿਰ ਮਤਲਬ ਢਾਹ ਦੇਣਗੇ ਉਹਨੂੰ?
ਨਹੀਂ, ਢਾਉਣਾ ਤਾਂ ਨਹੀਂ ਜੀ ਇਹਨਾਂ ਨੇ, ਕੋਈ ਨਾ ਕੋਈ ਉਹਦੇ 'ਚ ਹੋਰ ਸ਼ਾਇਦ ਦਫ਼ਤਰ ਬਣਾ ਦੇਣ, ਸ਼ਾਇਦ ਕੋਈ ਨਾ ਕੋਈ ਹੋਰ ਇਹਦੇ ਬਾਰੇ ਕੋਈ ਸੋਚ ਹੋ ਜਾਏ, ਤੇ ਪਰ ਇਹ ਵੀ ਇੰਨੇ ਪੈਸੇ ਲੱਗੇ ਲੱਗੇ ਤਾਂ ਸਰਕਾਰੀ ਹੈ ਜੀ।
ਤੇ ਕੱਲ੍ਹ ਤੁਸੀਂ ਦੱਸਿਆ ਸੀ ਵੀ ਗੜੇ ਪੈ ਗਏ ਸੀ ਤੇ ਠੰਡ ਬਹੁਤ ਹੋ ਗਈ ਸੀ, ਅੱਜ ਮੌਸਮ ਕਿਹੋ ਜਿਹਾ ਜੀ ਪੰਜਾਬ ਦਾ?
ਅੱਜ ਪੰਜਾਬ ਦੇ ਵਿੱਚ ਮੌਸਮ ਬੜਾ ਖੁਸ਼ਕ ਸੀਗਾ ਜੀ। ਅੱਜ ਪੂਰੀ ਧੁੱਪ ਨਿਕਲੀ ਤਿੱਖੀ ਪੰਜਾਬ ਦੇ ਵਿੱਚ, ਕਿਤੇ ਵੀ ਬੱਦਲਵਾਈ ਨਹੀਂ ਸੀ, ਕਿਤੇ ਵੀ ਮੀਂਹ ਕਣੀ ਨਹੀਂ ਸੀ, ਤੇ ਆਉਂਦੇ 48 ਘੰਟੇ ਦੇ ਵਿੱਚ ਵੀ ਪੰਜਾਬ ਦਾ ਮੌਸਮ ਸਥਿਰ ਰਹਿਣ ਦੀ ਭਵਿੱਖਬਾਣੀ ਹੈ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਬਹੁਤ ਧੰਨਵਾਦ ਜੀ।
इसका मजा कुछ और है।
Red FM.